ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਯੋਹੰਨਾ 14 ਅਧਿਆਇ ਦੀ 6 ਨੰਬਰ ਆਇਤ। ਯੀਸ਼ੂ ਨੇ ਆਖਿਆ, ਮੈਂ ਹੀ ਰਾਹ, ਸੱਚਾਈ ਤੇ ਜੀਵਨ ਹਾਂ, ਮੇਰੇ ਕੋਲ ਆਉਣ ਤੋਂ ਬਿਨਾਂ ਕੋਈ ਪਿਤਾ ਕੋਲ ਨਹੀਂ ਆ ਸਕਦਾ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਅੱਜ ਦੇ ਵਚਨ ਦੇ ਦੁਆਰਾ ਸਾਨੂੰ ਕਿਹਾ ਆ ਕਿ ਸਵਰਗ ਦਾ ਰਾਹ ਕੌਣ ਆ, ਸਵਰਗ ਦਾ ਰਾਹ ਕੀ ਆ। ਪਰਮੇਸ਼ਰ ਕਹਿੰਦੇ ਆ ਕਿ ਮੈਂ ਹੀ ਰਾਹ ਆ, ਮੈਂ ਹੀ ਸੱਚਾਈ ਆ ਤੇ ਮੈਂ ਹੀ ਜੀਵਨ ਆ। ਔਰ ਪਰਮੇਸ਼ਰ ਕਹਿੰਦੇ ਕਿ ਇੱਕੋ ਇੱਕ ਪ੍ਰਭੂ ਯੀਸ਼ੂ ਮਸੀਹ ਹੀ ਆ ਜਿਸ ਤੋਂ ਬਿਨਾਂ ਅਸੀਂ ਪਿਤਾ ਦੇ ਕੋਲ ਨਹੀਂ ਜਾ ਸਕਦੇ। ਜਿਵੇਂ ਆਪਾਂ ਐਗਜ਼ਾਮਪਲ ਤੌਰ 'ਤੇ ਦੇਖਦੇ ਹਾਂ ਕਿ ਆਪਾਂ ਮੰਨ ਲਓ ਕਿਸੇ ਰਾਸਤੇ ਜਾਣਾ ਆ, ਕਿਸੇ ਮੰਜ਼ਿਲ 'ਤੇ ਪਹੁੰਚਣਾ ਆ, ਅਤੇ ਦੁਨਿਆਵੀ ਤਰੀਕੇ ਨਾਲ ਦੇਖੀਏ ਤਾਂ ਬਹੁਤ ਸਾਰੇ ਰਾਹ ਸਾਨੂੰ ਮਿਲ ਜਾਣਗੇ, ਬਹੁਤ ਸਾਰੇ ਸ਼ੋਰਟਕੱਟ ਵੀ ਸਾਨੂੰ ਮਿਲ ਜਾਣਗੇ, ਪਰ ਇਹ ਪਰਮੇਸ਼ਰ ਦੇ ਸਵਰਗ ਰਾਜ ਦਾ ਰਾਸਤਾ ਅਜਿਹਾ ਆ ਕਿ ਇਹਦੇ ਵਿੱਚ ਕੋਈ ਸ਼ੋਰਟਕੱਟ ਨਹੀਂ ਹੈਗਾ, ਇਹਦੇ ਵਿੱਚ ਕੋਈ ਹੋਰ ਰਾਸਤਾ ਨਹੀਂ ਹੈਗਾ। ਸਿਰਫ ਔਰ ਸਿਰਫ ਪ੍ਰਭੂ ਯੀਸ਼ੂ ਮਸੀਹ ਹੀ ਇੱਕ ਰਾਸਤਾ ਆ। ਜਿਵੇਂ ਬਹੁਤ ਸਾਰੇ ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੋਇਆ ਆ ਕਿ ਪੁੱਤਰ ਤੋਂ ਬਿਨਾਂ ਤੁਹਾਡੀ ਮੁਕਤੀ ਨਹੀਂ ਹੈਗੀ, ਪਰ ਅਸੀਂ ਜਾਣਦੇ ਹੋਏ ਵੀ ਇਸ ਚੀਜ਼ ਨੂੰ ਅਣਦੇਖਿਆ ਕਰ ਦਿੰਦੇ ਹਾਂ, ਅਸੀਂ ਇਸ ਚੀਜ਼ ਨੂੰ ਜਾਣਦੇ ਹੋਏ ਵੀ ਇਗਨੋਰ ਕਰਦੇ ਹਾਂ।
ਕਿ ਸਾਨੂੰ ਨਹੀਂ ਪਤਾ, ਬਹੁਤ ਸਾਰੇ ਲੋਕ ਜਿਹੜੇ ਪ੍ਰਭੂ ਦੇ ਵਿੱਚ ਨਹੀਂ ਹਨ, ਉਹ ਕਹਿ ਦਿੰਦੇ ਆ ਕਿ ਪਰਮਾਤਮਾ ਇੱਕੋ ਹੀ ਆ। ਹਾਂ, ਉਹਨਾਂ ਦੀ ਗੱਲ ਬਿਲਕੁਲ ਸਹੀ ਆ ਕਿ ਪਰਮਾਤਮਾ ਇੱਕੋ ਹੀ ਆ, ਤੇ ਉਹ ਕਹਿੰਦੇ ਕਿ ਪਰ ਰਾਹ ਵੱਖਰੇ ਵੱਖਰੇ ਆ। ਇਹ ਵੀ ਗੱਲ ਬਿਲਕੁਲ ਸਹੀ ਆ, ਪਰਮੇਸ਼ਰ ਇੱਕੋ ਹੀ ਆ ਪਰ ਰਾਸਤੇ ਵੱਖਰੇ ਵੱਖਰੇ ਆ। ਪਰ ਉਹਨਾਂ ਦੇ ਕਹਿਣ ਦਾ ਮਤਲਬ ਇਸ ਤੋਂ ਉਲਟ ਆ। ਪਰ ਪਰਮੇਸ਼ਰ ਦੇ ਕਹਿਣ ਦਾ ਮਤਲਬ ਇਹ ਆ ਕਿ ਰਾਸਤੇ ਵੱਖਰੇ ਵੱਖਰੇ ਆ, ਪਰਮੇਸ਼ਰ ਇੱਕੋ ਹੀ ਆ। ਪਰਮੇਸ਼ਰ ਜੇ ਇੱਕੋ ਆ ਤੇ ਉਸ ਨੂੰ ਜਾਣ ਵਾਲਾ ਰਾਸਤਾ ਵੀ ਇੱਕ ਆ। ਅਸੀਂ ਕਿਸੇ ਵੀ ਰੋਂਗ ਵੇ ਤੋਂ ਜਾਂ ਅਸੀਂ ਕਿਸੇ ਵੀ ਸ਼ਾਰਟਕਟ ਤੋਂ ਪਰਮੇਸ਼ਰ ਤੱਕ ਨਹੀਂ ਪਹੁੰਚ ਸਕਦੇ। ਸਾਨੂੰ ਪਰਮੇਸ਼ਰ ਕੋਲ ਜਾਣ ਦੇ ਲਈ ਤੌਬਾ ਕਰਨੀ ਪਏਗੀ, ਬਪਤਿਸਮਾ ਲੈਣਾ ਪਏਗਾ ਔਰ ਤਾਂ ਹੀ ਅਸੀਂ ਸਵਰਗ ਰਾਜ ਦੇ ਵਿੱਚ ਐਂਟਰ ਹੋ ਸਕਦੇ ਹਾਂ। ਜਿਵੇਂ ਮੰਨ ਲਓ ਹੁਣ ਅਸੀਂ ਤੌਬਾ ਕੀਤੀ, ਬਪਤਿਸਮਾ ਲਿਆ, ਉਸ ਤੋਂ ਬਾਅਦ ਵੀ ਅਸੀਂ ਸਵਰਗ ਰਾਜ ਦੇ ਵਿੱਚ ਹਾਲੇ ਦਾਖਲ ਨਹੀਂ ਹੋ ਸਕਦੇ। ਉਸ ਦੇ ਵਿਚਲਾ ਜਿਹੜਾ ਟਾਈਮ ਪੀਰੀਅਡ ਹੁੰਦਾ ਆ, ਉਸ ਦੇ ਵਿਚਲਾ ਜਿਹੜਾ ਸਮਾਂ ਹੁੰਦਾ, ਅਸੀਂ ਜੋ ਬਿਤਾਉਣਾ ਹੁੰਦਾ ਆ, ਉਹ ਤੈਅ ਕਰਦਾ ਕਿ ਅਸੀਂ ਸਵਰਗ ਰਾਜ ਨੂੰ ਜਾਵਾਂਗੇ ਜਾਂ ਅਸੀਂ ਸਵਰਗ ਰਾਜ ਨੂੰ ਨਹੀਂ ਜਾਵਾਂਗੇ। ਪਰ ਪ੍ਰਭੂ ਯਿਸੂ ਮਸੀਹ ਨੇ ਕਿਹਾ, ਰਾਹ, ਜੀਵਨ ਤੇ ਸੱਚਾਈ ਪ੍ਰਭੂ ਯਿਸੂ ਮਸੀਹ ਹੀ ਆ, ਕਿਉਂਕਿ ਪਰਮੇਸ਼ਰ ਨੇ ਆਪਣਾ ਇਕਲੌਤਾ ਪੁੱਤਰ ਇਸ ਕਰਕੇ ਕੁਰਬਾਨ ਕਰ ਦਿੱਤਾ ਸਾਡੇ ਲਈ ਕਿ ਅਸੀਂ ਜੀਵਨ ਨੂੰ ਪ੍ਰਾਪਤ ਕਰ ਸਕੀਏ। ਤੋ ਜੀਵਨ ਕੌਣ ਆ? ਪ੍ਰਭੂ ਯਿਸੂ ਮਸੀਹ ਹੀ ਜੀਵਨ ਆ। ਔਰ ਜੀਵਨ ਔਰ ਸੱਚਾਈ ਕੌਣ ਆ? ਅਸੀਂ ਸੱਚ ਨੂੰ ਜਾਣਾਂਗੇ ਤਾਂ ਸੱਚ ਸਾਨੂੰ ਆਜ਼ਾਦ ਕਰੇਗਾ। ਵਚਨ ਦੇ ਵਿੱਚ ਲਿਖਿਆ ਹੋਇਆ ਆ ਕਿ ਅਗਰ ਅਸੀਂ ਸੱਚ ਨੂੰ ਜਾਣਦੇ ਹਾਂ ਤੇ ਸੱਚ ਸਾਨੂੰ ਕੀ ਕਰਦਾ? ਆਜ਼ਾਦ ਕਰਦਾ ਆ। ਤਾਂ ਆਪਾਂ ਦੇਖਦੇ ਹਾਂ ਕਿ ਸੱਚ ਕੀ ਆ। ਸੱਚ ਵੀ ਪ੍ਰਭੂ ਯਿਸੂ ਮਸੀਹ ਹੀ ਆ। ਔਰ ਸੱਚਮੁੱਚ ਪਰਮੇਸ਼ਰ ਕਹਿੰਦਾ ਮੈਂ ਹੀ ਰਾਸਤਾ ਆ, ਤੇ ਸੱਚ ਵੀ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਆ, ਰਾਹ ਵੀ ਪ੍ਰਭੂ ਯਿਸੂ ਮਸੀਹ ਆ ਤੇ ਜੀਵਨ ਵੀ ਪ੍ਰਭੂ ਯਿਸੂ ਮਸੀਹ ਆ। ਤਾਂ ਫਿਰ ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਵੱਖਰੇ ਵੱਖਰੇ ਰਾਹ ਆ ਪਰ ਪਰਮੇਸ਼ਰ ਇੱਕੋ ਆ? ਪਰਮੇਸ਼ਰ ਵੀ ਇੱਕੋ ਹੀ ਆ ਤੇ ਰਾਸਤਾ ਵੀ ਇੱਕੋ ਆ। ਜਿਹੜੇ ਅਸੀਂ ਵੱਖਰੇ ਵੱਖਰੇ ਥਾਵਾਂ ਦੀ ਗੱਲ ਕਰਦੇ ਹਾਂ, ਉਹ ਵੱਖਰੇ ਥਾਂ ਪਰਮੇਸ਼ਰ ਨੂੰ ਨਹੀਂ ਲੈ ਕੇ ਜਾਂਦੇ, ਪਰਮੇਸ਼ਰ ਤੱਕ ਨਹੀਂ ਲੈ ਕੇ ਜਾਂਦੇ, ਸਵਰਗ ਰਾਜ ਤੱਕ ਸਾਨੂੰ ਲੈ ਕੇ ਨਹੀਂ ਜਾਂਦੇ। ਜਿਵੇਂ ਪ੍ਰਭੂ ਯਿਸੂ ਮਸੀਹ ਨੇ ਕਿਹਾ ਆ ਕਿ ਪਿਤਾ ਕੋਲ ਜਾਣ ਦਾ ਰਾਸਤਾ ਸਿਰਫ ਔਰ ਸਿਰਫ ਕਹਿੰਦਾ ਮੈਂ ਆ। ਪ੍ਰਭੂ ਯਿਸੂ ਮਸੀਹ ਕਹਿੰਦਾ ਪਿਤਾ ਕੋਲ ਜਾਣ ਦਾ ਰਾਸਤਾ ਸਿਰਫ ਮੈਂ ਹੀ ਆ।
ਜਿਵੇਂ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ ਕਿ ਮੰਨ ਲਓ ਅਸੀਂ ਕਿਸੇ ਫੋਰਨ ਕੰਟਰੀ ਦੇ ਵਿੱਚ ਜਾਣਾ ਆ, ਸਾਡਾ ਫੋਰਨ ਕੰਟਰੀ ਦੇ ਵਿੱਚ ਕੰਮ ਆ, ਸਾਡਾ ਫੋਰਨ ਕੰਟਰੀ ਦੇ ਵਿੱਚ ਘਰ ਆ, ਪਰ ਜਦੋਂ ਅਸੀਂ ਏਅਰਪੋਰਟ 'ਤੇ ਗਏ ਅਤੇ ਅਸੀਂ ਫਲਾਈਟ ਲਈ ਅਰਬ ਕੰਟਰੀ ਦੀ, ਮੰਨ ਲਓ ਅਸੀਂ ਜਾਣਾ ਯੂਰਪ ਕੰਟਰੀ ਦੇ ਵਿੱਚ ਆ, ਫਲਾਈਟ ਅਸੀਂ ਅਰਬ ਕੰਟਰੀ ਦੀ ਲਈ ਆ, ਕੀ ਅਰਬ ਕੰਟਰੀ ਦੀ ਫਲਾਈਟ ਜਿਹੜੀ ਆ ਉਹ ਸਾਨੂੰ ਯੂਰਪ ਕੰਟਰੀ ਤੱਕ ਪਹੁੰਚਾ ਦੇਗੀ, ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾ ਦੇਗੀ?
ਕੀ ਹੋ ਗਿਆ? ਸਾਡਾ ਰਾਸਤਾ ਇੱਥੇ ਗਲਤ ਹੋ ਗਿਆ। ਅਸੀਂ ਜਾਣਾ ਕਿਤੇ ਆ, ਪਰ ਅਸੀਂ ਸਫ਼ਰ ਕਿਸੇ ਹੋਰ ਸਾਧਨ ਦੇ ਵਿੱਚ ਕਰ ਰਹੇ ਹਾਂ। ਮੰਨ ਲਓ ਹੁਣ ਅਸੀਂ ਆਪਣੇ ਹੀ ਘਰ ਨੂੰ ਜਾਣਾ ਆ, ਪਰ ਅਸੀਂ ਰਾਸਤਾ ਆਪਣੇ ਮਾਸੀ ਦੇ ਘਰ ਦਾ ਫੜ ਲਿਆ, ਤਾਂ ਕੀ ਅਸੀਂ ਆਪਣੇ ਮਾਂ ਦੇ ਘਰ ਜਾ ਸਕਦੇ ਹਾਂ? ਨਹੀਂ ਜਾ ਸਕਦੇ। ਇਸੇ ਤਰ੍ਹਾਂ ਹੀ ਅਗਰ ਅਸੀਂ ਪਰਮੇਸ਼ਰ ਦੇ ਸਵਰਗ ਰਾਜ ਤੱਕ ਪਹੁੰਚਣਾ ਤਾਂ ਸਾਨੂੰ ਪ੍ਰਭੂ ਯੀਸ਼ੂ ਮਸੀਹ ਦਾ ਰਾਹ ਅਪਣਾਉਣਾ ਪਏਗਾ। ਅਗਰ ਅਸੀਂ ਪ੍ਰਭੂ ਦੇ ਵਿੱਚ ਹਾਂ, ਅਗਰ ਅਸੀਂ ਮਸੀਹ ਦੇ ਵਿੱਚ ਹਾਂ, ਪਰ ਕੰਮ ਸਾਡੇ ਜਿਹੜੇ ਆ ਉਹ ਸ਼ੈਤਾਨੀ ਕੰਮ ਆ, ਅਸੀਂ ਕਿਤੇ ਨਾ ਕਿਤੇ ਆਪਣੇ ਰੀਤੀ ਰਿਵਾਜ਼ਾਂ ਦੇ ਵਿੱਚ, ਰਸਮਾਂ ਰਿਵਾਜ਼ਾਂ ਦੇ ਵਿੱਚ ਅਸੀਂ ਸ਼ੈਤਾਨ ਨੂੰ ਪੂਜਦੇ ਹਾਂ, ਤਾਂ ਕੀ ਆ, ਸਾਡਾ ਰਾਸਤਾ ਜਿਹੜਾ ਆ ਉਹ ਸ਼ੈਤਾਨ ਦੇ ਵੱਲ ਜਾਂਦਾ, ਨਾ ਕਿ ਪ੍ਰਭੂ ਦੇ ਵੱਲ ਜਾਂਦਾ। ਅਤੇ ਉਸ ਤੋਂ ਬਾਅਦ ਅਸੀਂ ਇਹ ਗੱਲ ਨਹੀਂ ਬੋਲ ਸਕਦੇ ਕਿ ਅਸੀਂ ਸਵਰਗ ਰਾਜ ਵਿੱਚ ਜਾਵਾਂਗੇ। ਜਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਅਸੀਂ ਸਵਰਗ ਰਾਜ ਵਿੱਚ ਜਾਵਾਂਗੇ, ਸਾਡੀ ਸਵਰਗ ਰਾਜ ਦੀ ਜਿਹੜੀ ਟਿਕਟ ਆ ਉਹ ਪੱਕੀ ਆ। ਤੁਹਾਨੂੰ ਕੀ ਪ੍ਰੂਫ ਆ ਕਿ ਤੁਹਾਡੀ ਟਿਕਟ ਪੱਕੀ ਆ? ਜਿਹੜੀ ਸਵਰਗ ਰਾਜ ਦੀ ਟਿਕਟ ਆ ਉਹ ਤੁਹਾਡਾ ਸੁਭਾਅ ਆ, ਤੁਹਾਡੇ ਅੰਦਰਲੇ ਜਿਹੜੇ ਫਲ ਆ, ਜਿਹੜੇ ਪਰਮੇਸ਼ਵਰ ਦੇ ਵਿੱਚ ਤੁਸੀਂ ਵਚਨਾਂ 'ਚ ਚੱਲਦੇ ਹੋ, ਤੁਹਾਡੀ ਵਫਾਦਾਰੀ ਆ, ਇਮਾਨਦਾਰੀ ਆ, ਔਰ ਪ੍ਰਭੂ ਦੇ ਵਚਨ 'ਤੇ ਇਮਾਨਦਾਰੀ ਦੇ ਨਾਲ ਚੱਲਣਾ, ਪ੍ਰਭੂ ਸਾਨੂੰ ਇੱਕ ਟਿਕਟ ਦਿੰਦਾ ਆ। ਉਹ ਸਾਡੇ ਵਫਾਦਾਰੀ ਨੂੰ, ਇਮਾਨਦਾਰੀ ਨੂੰ ਦੇਖ ਕੇ, ਸਾਡੇ ਪਰਮੇਸ਼ਵਰ ਦੇ ਨਾਲ ਰਿਸ਼ਤੇ ਨੂੰ, ਪਿਆਰ ਨੂੰ ਦੇਖ ਕੇ ਉਹ ਸਾਨੂੰ ਟਿਕਟ ਦਿੰਦਾ। ਔਰ ਉਹ ਟਿਕਟ ਕੀ ਆ? ਸਵਰਗ ਰਾਜ ਦੀ ਟਿਕਟ। ਔਰ ਉਹ ਸਵਰਗ ਰਾਜ ਦੀ ਟਿਕਟ ਆ। ਇਸੇ ਦੁਆਰਾ ਹੀ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਰਾਹ 'ਤੇ ਚੱਲ ਸਕਦੇ ਹਾਂ। ਅਗਰ ਸਾਡੇ ਕੋਲ ਟਿਕਟ ਨਹੀਂ ਹੈਗੀ ਤਾਂ ਅਸੀਂ ਪਲੇਨ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ। ਅਗਰ ਸਾਡੇ ਕੋਲ ਟਿਕਟ ਨਹੀਂ ਹੈਗੀ, ਬੇਸ਼ੱਕ ਅਸੀਂ ਬੱਸਾਂ ਦੇ ਵਿੱਚ ਜਾਂ ਫਿਰ ਅਸੀਂ ਟ੍ਰੇਨਸ ਦੇ ਵਿੱਚ ਧੋਖੇਧੜੀ ਦੇ ਨਾਲ ਕਈ ਵਾਰੀ ਆਪਾਂ ਬੇਈਮਾਨੀ ਕਰਕੇ ਸਫ਼ਰ ਕਰ ਲੈਂਦੇ ਹਾਂ, ਪਰ ਉਹਦਾ ਵੀ ਨਤੀਜਾ ਸਾਨੂੰ ਮਾੜਾ ਹੀ ਮਿਲਦਾ। ਅਗਰ ਰਾਸਤੇ ਦੇ ਵਿੱਚ ਤੁਹਾਨੂੰ ਕੋਈ ਚੈੱਕਰ ਮਿਲ ਜਾਵੇ ਤਾਂ ਉਹ ਤੁਹਾਨੂੰ ਜੁਰਮਾਨਾ ਪਾਏਗਾ। ਇਸੇ ਤਰ੍ਹਾਂ ਹੀ ਪਰਮੇਸ਼ਰ ਦੇ ਰਾਹ ਤੋਂ ਭਟਕਣ ਵਾਲੇ ਲੋਕ ਹਮੇਸ਼ਾ ਜੁਰਮਾਨਾ ਭੁਗਤਦੇ ਆ। ਅਤੇ ਆਪਾਂ ਦੇਖਣਾ ਆ ਕਿ ਪਰਮੇਸ਼ਰ ਨੂੰ ਜਿਹੜਾ ਪ੍ਰਭੂ ਯੀਸ਼ੂ ਮਸੀਹ ਦੇ ਸਵਰਗ ਰਾਜ ਨੂੰ ਜਿਹੜਾ ਰਾਹ ਜਾਂਦਾ ਆ, ਉਹ ਪ੍ਰਭੂ ਯੀਸ਼ੂ ਮਸੀਹ ਆ। ਅਗਰ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਰਾਹ ਨੂੰ ਅਪਣਾਉਂਦੇ ਹਾਂ ਤਾਂ ਪ੍ਰਭੂ ਯੀਸ਼ੂ ਮਸੀਹ ਸਾਨੂੰ ਸਾਡੇ ਅੰਦਰ ਜੋ ਸਾਡੇ ਅੰਦਰ ਦੀਆਂ ਕਮੀਆਂ ਘਟੀਆਂ ਉਹਨਾਂ ਨੂੰ ਕੱਢਦਾ ਆ। ਪ੍ਰਭੂ ਯੀਸ਼ੂ ਮਸੀਹ ਸਾਨੂੰ ਰਾਹ ਦਿੰਦਾ, ਪ੍ਰਭੂ ਯੀਸ਼ੂ ਮਸੀਹ ਸਾਨੂੰ ਆਪਣੀ ਸੱਚਾਈ ਦਿੰਦਾ। ਪ੍ਰਭੂ ਕਹਿੰਦਾ ਮੈਂ ਹੀ ਸੱਚ ਹਾਂ। ਅਤੇ ਪ੍ਰਭੂ ਯੀਸ਼ੂ ਮਸੀਹ ਸਾਨੂੰ ਉਹ ਸੱਚਾਈ ਦੇ ਥਰੂ, ਸੱਚਾਈ ਦੇ, ਇਮਾਨਦਾਰੀ ਦੇ ਔਰ ਵਚਨਾਂ 'ਤੇ ਪਾਲਣਾ ਕਰਨ ਦੇ ਦੁਆਰਾ ਪ੍ਰਭੂ ਯੀਸ਼ੂ ਮਸੀਹ ਸਾਨੂੰ ਸਵਰਗ ਦੇ ਰਾਹ 'ਤੇ ਪਾਉਂਦੇ ਨੇ ਔਰ ਖੁਦ ਹੀ ਪ੍ਰਭੂ ਯੀਸ਼ੂ ਮਸੀਹ ਸਾਨੂੰ ਸਵਰਗ ਰਾਜ ਤੱਕ ਲੈ ਕੇ ਜਾਂਦੇ ਨੇ। ਔਰ ਸਾਡਾ ਜਿਹੜਾ ਸੁਭਾਅ ਆ, ਇਹੀ ਸਾਡਾ ਜਿਹੜਾ ਆ ਮੀਨਸ ਕਿ ਸਾਡੀ ਟਿਕਟ ਆ।
ਸਾਡਾ ਅੱਛਾ ਨੇਚਰ ਹੀ ਸਾਡੀ ਟਿਕਟ ਆ। ਪਰਮੇਸ਼ਵਰ ਉੱਥੇ ਹੀ ਸਾਨੂੰ ਕਬੂਲ ਕਰ ਲੈਂਦੇ ਆ ਕਿ ਸੱਚਮੁੱਚ ਇਹ ਮੇਰਾ ਬੱਚਾ ਜੋ ਮੇਰੇ ਨਾਲ ਵਫਾਦਾਰੀ ਕਰਦਾ ਆ, ਮੇਰੇ ਨਾਲ ਪ੍ਰੀਤ ਰੱਖਦਾ, ਮੇਰੇ ਨਾਲ ਪਿਆਰ ਰੱਖਦਾ ਆ, ਕਿਸੇ ਵੀ ਬੇਈਮਾਨੀ ਧੋਖੇਧੜੀ ਦੇ ਵਿੱਚ ਸ਼ਾਮਿਲ ਨਹੀਂ ਹੈਗਾ, ਤਾਂ ਪ੍ਰਭੂ ਕਹਿੰਦੇ ਆ ਕਿ ਇਸ ਨੂੰ ਮੈਂ ਸਵਰਗ ਰਾਜ ਤੱਕ ਲੈ ਕੇ ਜਾਵਾਂਗਾ। ਜਿਵੇਂ ਇਬਰਾਹਿਮ ਸੀ, ਜਦੋਂ ਇਬਰਾਹਿਮ ਨੂੰ ਪਰਮੇਸ਼ਵਰ ਨੇ ਕਿਹਾ ਕਿ ਆਪਣਾ ਇਕਲੌਤਾ ਪੁੱਤਰ ਕੁਰਬਾਨ ਕਰ ਦੇ, ਤਾਂ ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨੇ ਪਰਮੇਸ਼ਵਰ ਦੀ ਆਗਿਆ ਨੂੰ ਪੂਰਾ ਕਰਨ ਦੇ ਲਈ ਆਪਣੇ ਬੇਟੇ ਨੂੰ ਕੁਰਬਾਨ ਕਰਨ ਦੇ ਲਈ ਲੈ ਗਿਆ। ਤੇ ਉਸ ਸਮੇਂ ਕੀ ਹੋਇਆ? ਜੋ ਉਹਦਾ ਪਰਮੇਸ਼ਵਰ ਵਿੱਚ ਵਿਸ਼ਵਾਸ ਸੀਗਾ, ਪਰਮੇਸ਼ਵਰ ਤੇ ਉਹਨੇ ਈਮਾਨ ਰੱਖਿਆ ਸੀ, ਉਸ ਈਮਾਨ ਨੇ ਉਹਦੇ ਸਵਰਗ ਰਾਜ ਦੀ ਜਿਹੜੀ ਉਹ ਟਿਕਟ ਉਹ ਪੱਕੀ ਕਰ ਦਿੱਤੀ। ਤੋ ਬਹੁਤ ਸਾਰੇ ਕੰਮ ਇਬਰਾਹਿਮ ਨੇ ਪਰਮੇਸ਼ਵਰ ਦੇ ਵਚਨਾਂ ਦੇ ਦੁਆਰਾ ਕੀਤੇ, ਪਰਮੇਸ਼ਵਰ ਦੀ ਗੱਲ ਨੂੰ ਮੰਨਿਆ। ਇਸੇ ਤਰ੍ਹਾਂ ਹੀ ਆਪਾਂ ਵੀ ਦੇਖਣਾ ਆ ਕਿ ਸਾਡੇ ਜੀਵਨ ਦੇ ਵਿੱਚ ਕੀ ਅਸੀਂ ਗਲਤ ਰਾਹ 'ਤੇ ਤਾਂ ਨਹੀਂ ਚੱਲ ਰਹੇ, ਕੀ ਅਸੀਂ ਸਵਰਗ ਰਾਸਤੇ ਤੋਂ ਭਟਕ ਤਾਂ ਨਹੀਂ ਰਹੇ, ਕੀ ਅਸੀਂ ਸ਼ੈਤਾਨ ਦੇ ਕੰਮਾਂ ਦੇ ਵਿੱਚ ਸ਼ਾਮਿਲ ਤਾਂ ਨਹੀਂ ਹੋ ਰਹੇ, ਕੀ ਸਾਡਾ ਸੁਭਾਅ ਇਹੋ ਜਿਹਾ ਤਾਂ ਨਹੀਂ ਹੈਗਾ ਕਿ ਅਸੀਂ ਨਰਕ ਦੇ ਰਾਹ ਵੱਲ ਜਾ ਰਹੇ ਹਾਂ, ਕੀ ਸਾਡੇ ਜ਼ਿੰਦਗੀ ਦੇ ਵਿੱਚ ਸਾਡੇ ਨੇਚਰ 'ਚ ਬਦਲਾਵ ਹੈ, ਕੀ ਪਰਮੇਸ਼ਵਰ ਦੀ ਜਿਹੜੀ ਸੱਚਾਈ ਆ ਉਹ ਸਾਡੇ ਜੀਵਨ ਦੇ ਵਿੱਚ ਹੈ। ਆਪਾਂ ਆਖਦੇ ਹਾਂ ਕਿ ਅਸੀਂ ਪ੍ਰਭੂ ਦੇ ਵਿੱਚ ਹਾਂ, ਪਰ ਕੀ ਅਸੀਂ ਪ੍ਰਭੂ ਦੇ ਵਿੱਚ ਸੱਚਮੁੱਚ ਹੈਗੇ ਹਾਂ ਜਾਂ ਅਸੀਂ ਪ੍ਰਭੂ ਦੇ ਰਾਸਤੇ 'ਤੇ ਸੱਚਮੁੱਚ ਚੱਲਦੇ ਹਾਂ? ਕੀ ਸਾਡਾ ਰਾਸਤਾ ਜਿਹੜਾ ਹੈ ਉਹ ਇੱਕੋ ਹੀ ਆ ਜਾਂ ਫਿਰ ਅਸੀਂ ਵੱਖਰੇ ਵੱਖਰੇ ਥਾਵਾਂ 'ਤੇ ਭਟਕਦੇ ਫਿਰਦੇ ਹਾਂ? ਜਿਵੇਂ ਹੁਣ ਆਪਾਂ ਪਿਛਲੇ ਦਿਨਾਂ ਵਿੱਚ ਇੱਕ ਭੈਣ ਦੀ ਗਵਾਹੀ ਸੁਣੀ ਸੀ। ਉਹ ਸਿਸਟਰ ਜੀ ਕਹਿੰਦੇ ਸੀ ਕਿ ਉਹ ਬਚਪਨ ਤੋਂ ਹੀ ਪ੍ਰਭੂ 'ਚ ਸੀਗੇ, ਪਰ ਉਹ ਵਿਭਚਾਰ ਦੇ ਵਿੱਚ ਸਨ, ਉਹਨਾਂ ਦੀ ਸੰਗਤੀ ਗਲਤ ਸੀਗੀ, ਉਹਨਾਂ ਨੇ ਨਾਨ ਬਲੀਵਰ ਪਰਸਨ ਦੇ ਨਾਲ ਮੈਰਿਜ ਕਰਵਾ ਲਈ। ਉਸ ਤੋਂ ਬਾਅਦ ਉਹਨਾਂ ਦੇ ਜੀਵਨ 'ਚ ਬਹੁਤ ਜ਼ਿਆਦਾ ਦੁੱਖ ਕਸ਼ਟ ਆਇਆ। ਬੇਸ਼ੱਕ ਸਿਸਟਰ ਬਚਪਨ ਤੋਂ ਹੀ ਪ੍ਰਭੂ ਨੂੰ ਜਾਣਦੇ ਸੀ, ਪਰ ਉਹਨਾਂ ਨੇ ਆਪਣੇ ਸਹੁਰੇ ਘਰ ਦੇ ਮਗਰ ਲੱਗ ਕੇ, ਆਪਣੇ ਸਹੁਰੇ ਪਰਿਵਾਰ ਦੇ ਮਗਰ ਲੱਗ ਕੇ ਉਹਨਾਂ ਨੇ ਉਹ ਸਾਰੇ ਕੰਮ ਕੀਤੇ ਜਿਹੜੇ ਸ਼ੈਤਾਨੀ ਕੰਮ ਆ। ਕਿਸੇ ਵੀ ਜਗ੍ਹਾ 'ਤੇ ਜਾਣਾ ਜਾਂ ਕੁਛ ਵੀ ਗਲਤ, ਮਤਲਬ ਇੱਕ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਇਹ ਸਹੀ ਨਹੀਂ ਹੈਗਾ ਕੁਛ ਵੀ ਕਿ ਅਸੀਂ ਕਿਸੇ ਹੋਰ ਦੇ ਮੂਹਰੇ ਝੁਕੀਏ। ਉਹ ਸਿਸਟਰ ਜਾਣਦੇ ਸੀ, ਬਚਪਨ ਤੋਂ ਜਾਣਦੇ ਸੀਗੇ, ਪਰ ਉਹਨਾਂ ਦਾ ਰਾਹ ਕੀ ਹੋ ਗਿਆ? ਉਹਨਾਂ ਦਾ ਰਾਹ ਜਿਹੜਾ ਉਹ ਭਟਕ ਗਿਆ। ਜਿੱਦਾਂ ਹੁਣ ਆਪਾਂ ਪਹਿਲਾਂ ਵੀ ਦੱਸਿਆ ਕਿ ਰਾਸਤੇ ਬਹੁਤ ਸਾਰੇ ਆ, ਪਰ ਪਰਮੇਸ਼ਰ ਇੱਕੋ ਆ। ਤੇ ਉਹ ਸਿਸਟਰ ਨੂੰ ਇਸ ਚੀਜ਼ ਦਾ ਪਤਾ ਵੀ ਸੀਗਾ ਕਿ ਪਰਮੇਸ਼ਰ ਤੱਕ ਜਾਣ ਦਾ ਰਾਹ, ਸਵਰਗ ਰਾਜ ਤੱਕ ਦਾ ਜਾਣ ਦਾ ਰਾਹ ਸਿਰਫ ਯਿਸੂ ਮਸੀਹ ਹੀ ਆ। ਤੇ ਉਹ ਸਿਸਟਰ ਨੇ ਫੇਰ ਵੀ ਵੱਖਰੇ ਵੱਖਰੇ ਥਾਵਾਂ 'ਤੇ ਗਏ, ਭਾਵੇਂ ਉਹ ਕਿਸੇ ਦੇ ਦਬਾਅ ਵਿੱਚ ਆਣ ਕੇ ਗਏ, ਪਰ ਉਹਨਾਂ ਨੂੰ ਪਤਾ ਸੀਗਾ ਕਿ ਇਹ ਪ੍ਰਭੂ ਯਿਸੂ ਮਸੀਹ ਨੂੰ ਜਾਣ ਵਾਲਾ ਰਾਹ ਨਹੀਂ ਹੈਗਾ। ਬਹੁਤ ਸਾਰੀਆਂ ਭੈਣਾਂ ਭਰਾ ਇੱਦਾਂ ਦੇ ਵੀ ਆ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਆ, ਜਦੋਂ ਉਹਨਾਂ ਤੇ ਥੋੜ੍ਹੀ ਜਿਹੀ ਵਿਪਤਾ ਮੁਸ਼ਕਿਲ ਆਉਂਦੀ ਆ, ਉਹ ਸਵਰਗ ਰਾਜ ਦੇ ਰਾਹ ਤੋਂ ਭਟਕ ਜਾਂਦੇ ਆ। ਉਹਨਾਂ ਨੂੰ ਜਿੱਥੇ ਕੋਈ ਕਹਿ ਦੇਵੇ ਕਿ ਹਾਂ ਛੱਡ, ਕਿ ਤੂੰ ਪ੍ਰਾਰਥਨਾ ਵੀ ਕਰਾਈ ਜਾ ਔਰ ਤੂੰ ਇੱਧਰ ਵੀ ਜਾ ਕੇ ਦੇਖ, ਤੈਨੂੰ ਫਰਕ ਪਊਗਾ, ਤੈਨੂੰ ਇਹ ਜਿਹੜੀ ਮੁਸ਼ਕਿਲ ਤੋਂ, ਤੈਨੂੰ ਪ੍ਰੋਬਲਮ ਤੋਂ ਛੁਟਕਾਰਾ ਮਿਲ ਜਾਊਗਾ। ਉੱਥੇ ਕੀ ਹੋ ਗਿਆ? ਸਾਡਾ ਰਾਹ ਜਿਹੜਾ ਆ ਉਹ ਪਰਮੇਸ਼ਰ ਤੋਂ ਵੱਖਰਾ ਹੋ ਗਿਆ। ਜਦੋਂ ਅਸੀਂ ਉਹਨਾਂ ਦੇ ਮਗਰ ਲੱਗ ਕੇ, ਅਸੀਂ ਉਹਨਾਂ ਦੀਆਂ ਗੱਲਾਂ ਵਿੱਚ ਆਣ ਕੇ ਕਿਸੇ ਹੋਰ 'ਤੇ ਵਿਸ਼ਵਾਸ ਦਿਖਾਇਆ ਸੀ ਕਿ ਜਦੋਂ ਕਿਸੇ ਹੋਰ ਦੇ ਅੱਗੇ ਮੱਥਾ ਟੇਕਿਆ ਤਾਂ ਉੱਥੇ ਸਾਡਾ ਜਿਹੜਾ ਵਿਸ਼ਵਾਸ ਆ ਉਹ ਖਤਮ ਹੋ ਗਿਆ। ਅਸੀਂ ਕਹਿ ਨਹੀਂ ਸਕਦੇ ਕਿ ਅਸੀਂ ਪਰਮੇਸ਼ਰ ਦੇ ਰਾਹ 'ਤੇ ਚੱਲ ਰਹੇ ਹਾਂ। ਉਸ ਸਮੇਂ ਸਾਡਾ ਰਾਹ ਜਿਹੜਾ ਆ ਪਰਮੇਸ਼ਰ ਤੋਂ ਵੱਖਰਾ ਹੋ ਗਿਆ। ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਰਾਹ ਤੋਂ ਭਟਕਦੇ ਹਾਂ, ਕੋਈ ਹੋਰ ਰਾਹ ਅਪਣਾਉਂਦੇ ਹਾਂ, ਤਾਂ ਉਹ ਜਿਹੜਾ ਰਾਹ ਆ ਸਵਰਗ ਰਾਜ ਨੂੰ ਨਹੀਂ ਜਾਂਦਾ। ਪ੍ਰਭੂ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਕਿਹਾ ਆ ਕਿ ਪਿਤਾ ਕੋਲ ਜਾਣ ਦਾ ਰਾਸਤਾ ਮੈਂ ਹੀ ਆ। ਪ੍ਰਭੂ ਯੀਸ਼ੂ ਮਸੀਹ ਹੀ ਆ ਜਿਹੜਾ ਪਿਤਾ ਦੇ ਕੋਲ ਸਾਨੂੰ ਲੈ ਕੇ ਜਾਂਦਾ, ਜਿਹੜਾ ਸਵਰਗ ਰਾਜ ਤੱਕ ਸਾਨੂੰ ਲੈ ਕੇ ਜਾਂਦਾ। ਤੋ ਅਸੀਂ ਇਸ ਰਾਸਤੇ ਨੂੰ ਨਹੀਂ ਛੱਡਣਾ, ਅਸੀਂ ਇਸ ਸੱਚਾਈ ਨੂੰ ਨਹੀਂ ਛੱਡਣਾ ਔਰ ਅਸੀਂ ਇਸ ਜੀਵਨ ਨੂੰ ਨਹੀਂ ਛੱਡਣਾ ਜੋ ਸਾਨੂੰ ਅਨੰਤ ਕਾਲ ਦਾ ਜੀਵਨ ਪਰਮੇਸ਼ਰ ਦੇਣ ਦਾ ਵਾਅਦਾ ਕਰਦੇ ਆ। ਤੋ ਅਸੀਂ ਪਰਮੇਸ਼ਰ ਦੇ ਰਾਹ 'ਤੇ ਚੱਲਦੇ ਰਹਿਣਾ ਆ, ਪਰਮੇਸ਼ਰ ਦੀਆਂ ਹੀ ਗੱਲਾਂ ਨੂੰ ਮੰਨਣਾ, ਪਰਮੇਸ਼ਰ ਦੀ ਹੀ ਸੱਚਾਈ ਸਾਡੇ ਜੀਵਨ 'ਚ ਰਵੇ ਔਰ ਪਰਮੇਸ਼ਰ ਦੀ ਸੱਚਾਈ ਸਾਨੂੰ ਆਜ਼ਾਦ ਕਰੇਗੀ। ਤੋ ਆਓ ਅੱਜ ਸਾਰੇ ਭੈਣ ਭਰਾ ਰਲ ਕੇ ਪਰਮੇਸ਼ਰ ਦੇ ਰਾਹ ਵੱਲ ਜਾਣ ਦੇ ਲਈ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ ਤੁਹਾਡਾ ਧੰਨਵਾਦ ਕਰਦੇ, ਸਮਰਥੀ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ। ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਦੁਪਹਿਰ ਦੇ ਸਮੇਂ ਦੀ ਖੂਬਸੂਰਤ ਹਜ਼ੂਰੀ ਦਿੱਤੀ, ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ। ਖੁਦਾਵੰਦ ਜੀ, ਦੁਪਹਿਰ ਦੇ ਸਮੇਂ ਤੁਸੀਂ ਸਾਨੂੰ ਆਪਣੇ ਸਵਰਗੀ ਮੰਨੇ ਦੇ ਨਾਲ ਰਜਾਇਆ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਅੱਜ ਦੇ ਵਚਨ ਦੇ ਦੁਆਰਾ ਕਿਹਾ ਕਿ ਰਾਹ, ਜੀਵਨ ਤੇ ਸੱਚਾਈ ਮੈਂ ਆ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਹੀ ਰਾਸਤਾ ਹੋ, ਤੁਸੀਂ ਹੀ ਜੀਵਨ ਹੋ, ਤੁਸੀਂ ਹੀ ਸੱਚਾਈ ਹੋ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ, ਤੁਹਾਨੂੰ ਛੱਡ ਕੇ ਅਸੀਂ ਕਿਤੇ ਵੀ ਨਹੀਂ ਜਾ ਸਕਦੇ ਮੇਰੇ ਮਹਾਨ ਖੁਦਾਵੰਦ ਜੀ। ਕੋਈ ਦੂਸਰਾ ਰਾਸਤਾ ਨਹੀਂ ਆ ਜੋ ਸਾਨੂੰ ਮੁਕਤੀ ਦੇਵੇ ਮੇਰੇ ਮਹਾਨ ਪਰਮੇਸ਼ਵਰ। ਪ੍ਰਭੂ ਜੀ, ਅਸੀਂ ਸਭ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਦੇ ਮੇਰੇ ਖੁਦਾਵੰਦ ਜੀ ਕਿ ਸੱਚਮੁੱਚ ਖੁਦਾਵੰਦ ਜੀ, ਰਹਿੰਦੀ ਜ਼ਿੰਦਗੀ ਤੱਕ ਪਰਮੇਸ਼ਵਰ ਅਸੀਂ ਤੁਹਾਡੇ ਹੀ ਰਾਹ ਨੂੰ, ਪ੍ਰਭੂ ਜੀ ਤੁਹਾਡੀ ਸੱਚਾਈ ਨੂੰ, ਤੁਹਾਡੇ ਹੀ ਜੀਵਨ ਨੂੰ ਫੜੀ ਰੱਖੀਏ ਮੇਰੇ ਮਹਾਨ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਸਾਡੀਆਂ ਜ਼ਿੰਦਗੀਆਂ ਵਿੱਚ ਕਾਰਜ ਨਾ ਕਰਨੇ ਪਾਏ ਪ੍ਰਭੂ ਜੀ। ਕੋਈ ਦੂਸਰਾ ਰਾਸਤਾ ਪਰਮੇਸ਼ਰ ਜੀ ਅਸੀਂ ਨਹੀਂ ਦੇਖਣਾ। ਪ੍ਰਭੂ ਜੀ, ਸਾਨੂੰ ਤੁਹਾਡੇ ਹੀ ਜੀਵਨ ਦੇ ਰਾਹ ਦੀ ਸੱਚਾਈ ਨੂੰ ਚਾਹੀਦਾ ਹੈ ਮੇਰੇ ਖੁਦਾ। ਤੁਹਾਡਾ ਹੀ ਜੀਵਨ ਸਾਡੀ ਜ਼ਿੰਦਗੀਆਂ ਦੇ ਵਿੱਚ ਹੋਵੇ ਖੁਦਾਵੰਦ ਜੀ, ਤੁਹਾਡੀ ਸੱਚਾਈ ਸਾਡੇ ਜ਼ਿੰਦਗੀਆਂ ਦੇ ਵਿੱਚ ਹੋਵੇ ਮੇਰੇ ਪਰਮੇਸ਼ਵਰ। ਅਸੀਂ ਪੂਰੀ ਵਫਾਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ ਖੁਦਾਵੰਦ ਜੀ ਸਵਰਗ ਰਾਜ ਦੇ ਰਾਹ 'ਤੇ ਚੱਲਦੇ ਰਹੀਏ ਮੇਰੇ ਖੁਦਾਵੰਦ ਜੀ। ਚਾਹੇ ਪਰਮੇਸ਼ਵਰ ਜੀ ਸਾਡੇ ਰਾਹ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਮੁਸੀਬਤਾਂ ਆ, ਪਰ ਪ੍ਰਭੂ ਜੀ ਸਾਨੂੰ ਭਰੋਸਾ ਹੈ ਖੁਦਾਵੰਦ ਜੀ, ਸਾਡਾ ਵਿਸ਼ਵਾਸ ਪਰਮੇਸ਼ਵਰ ਤੁਸੀਂ ਸਾਨੂੰ ਆਪਣੇ ਵਚਨ ਦੇ ਦੁਆਰਾ ਕਿਹਾ ਕਿ ਮੈਂ ਤੁਹਾਡੇ ਨਾਲ ਹਾਂ, ਮੈਂ ਤੁਹਾਡੇ ਸਾਰਿਆਂ ਰਾਹਾਂ ਵਿੱਚ ਤੁਹਾਡੇ ਨਾਲ ਹਾਂ, ਤੁਹਾਡੇ ਅੰਗ ਸੰਗ ਆ। ਪ੍ਰਭੂ ਜੀ, ਤੁਸੀਂ ਕਿਹਾ ਮੇਰੇ ਸਵਰਗੀ ਦੂਤ ਤੁਹਾਡੇ ਸਾਰੇ ਰਾਹਾਂ ਨੂੰ ਸਾਫ਼ ਕਰਨਗੇ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਵਰ, ਅੱਜ ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਬੈਕਸਲਾਈਡ ਹੋ ਗਏ ਨੇ ਖੁਦਾ, ਤੁਹਾਡੇ ਰਾਹ ਤੋਂ ਭਟਕ ਗਏ ਨੇ ਮੇਰੇ ਮਹਾਨ ਖੁਦਾ, ਜਿਨ੍ਹਾਂ ਭੈਣਾਂ ਭਾਈਆਂ ਨੂੰ ਇਹ ਲੱਗ ਰਿਹਾ ਆ ਕਿ ਰਾਸਤਾ ਕੋਈ ਵੀ ਹੋਵੇ ਪਰ ਪਰਮੇਸ਼ਵਰ ਇੱਕ ਆ, ਪਰਮੇਸ਼ਵਰ ਜੀ, ਅੱਜ ਉਹਨਾਂ ਦੇ ਮਨਾਂ ਨੂੰ ਬਦਲ ਦਿਓ ਮੇਰੇ ਖੁਦਾਵੰਦ ਜੀ। ਉਹਨਾਂ ਨੂੰ ਦੱਸੋ ਕਿ ਰਾਸਤਾ ਇੱਕੋ ਹੀ ਆ, ਜੇ ਪਰਮੇਸ਼ਵਰ ਇੱਕੋ ਆ ਤਾਂ ਰਾਸਤਾ ਵੀ ਇੱਕੋ ਆ। ਪ੍ਰਭੂ ਜੀ, ਉਹਨਾਂ ਨੂੰ ਸਮਝਾਓ ਖੁਦਾ, ਉਹਨਾਂ ਦੇ ਮਨਾਂ ਦੇ ਅੰਦਰ ਇਸ ਗੱਲ ਨੂੰ ਪਾਓ ਕਿ ਸਿਰਫ ਔਰ ਸਿਰਫ ਪ੍ਰਭੂ ਯੀਸ਼ੂ ਮਸੀਹ ਹੀ ਰਾਹ ਆ, ਕੋਈ ਦੂਸਰਾ ਸਵਰਗ ਰਾਜ ਤੱਕ ਜਾਣ ਦਾ ਰਾਸਤਾ ਨਹੀਂ ਹੈਗਾ। ਮੇਰੇ ਮਹਾਨ ਪਰਮੇਸ਼ਰ, ਦਇਆ ਕਰੋ, ਕਿਰਪਾ ਕਰੋ ਸਮਰਥੀਏ ਖੁਦਾਵੰਦ ਜੀ। ਮੇਰੇ ਮਹਾਨ ਖੁਦਾ, ਅੱਜ ਦਾ ਵਚਨ ਖੁਦਾ ਸਾਡੇ ਸਾਰਿਆਂ ਦੀ ਹੀ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਪ੍ਰਭੂ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੇ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਔਰ ਬਹੁਤ ਸਾਰੀ ਬਰਕਤ ਆਸ਼ੀਸ਼ ਪਰਮੇਸ਼ਰ ਇਸ ਵਚਨ ਦੇ ਦੁਆਰਾ ਅਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਪਾਈਏ। ਮੇਰੇ ਖੁਦਾ, ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਰ ਜੀ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਅੱਜ ਇਸ ਵਚਨ ਪ੍ਰਾਰਥਨਾ ਨੂੰ ਸੁਣ ਰਹੇ ਖੁਦਾ, ਇਹਨਾਂ ਸਾਰੇ ਘਰਾਂ ਪਰਿਵਾਰਾਂ ਵਿੱਚ ਆਸ਼ੀਸ਼ ਔਰ ਬਰਕਤ ਠਹਿਰ ਜਾਵੇ ਖੁਦਾ। ਇਹ ਸਾਰੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਵਰ ਜੀ। ਇਹਨਾਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਵੇ, ਪਰ ਤੁਹਾਡੀ ਬਰਕਤ ਪ੍ਰਭੂ ਜੀ, ਤੁਹਾਡਾ ਅਨੁਗ੍ਰਹਿ, ਤੁਹਾਡੀ ਦਇਆ ਇਹਨਾਂ ਦੇ ਜ਼ਿੰਦਗੀਆਂ ਵਿੱਚ ਬਹੁਤਾਇਤ ਦੇ ਨਾਲ ਹੋਵੇ ਖੁਦਾਵੰਦ ਜੀ। ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਰਕਤ ਆਸ਼ੀਸ਼ ਦੇਣਾ ਖੁਦਾ। ਜਿਹੜੀ ਜਿਹੜੀ ਜਗ੍ਹਾ ਤੇ ਪਰਮੇਸ਼ਰ ਤੁਹਾਡੇ ਬੱਚੇ ਬੈਠੇ ਹੋਏ ਨੇ ਖੁਦਾਵੰਦ ਜੀ, ਉਸ ਜਗ੍ਹਾ ਨੂੰ ਤੁਹਾਡੇ ਪ੍ਰਭੂ ਜੀ ਪਾਕ ਪਵਿੱਤਰ ਲਹੂ 'ਚ ਕਵਰ ਕਰਦੇ ਹਾਂ ਔਰ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਨੂੰ ਮੰਗ ਲੈਂਦੇ ਹਾਂ। ਮੇਰੇ ਮਹਾਨ ਪਰਮੇਸ਼ਵਰ, ਦਇਆ ਕਰੋ, ਕਿਰਪਾ ਕਰੋ ਸਮਰਥੀਏ ਖੁਦਾਵੰਦ ਜੀ। ਪਰਮੇਸ਼ਵਰ ਜੀ, ਜਿੱਦਾਂ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਖੁਦਾ, ਆਉਣ ਵਾਲੇ ਸਾਰੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪਰਮੇਸ਼ਵਰ ਜੀ। ਮੈਂ ਵਿਸ਼ਵਾਸ ਕਰਦੀ ਖੁਦਾਵੰਦ ਜੀ, ਅੱਜ ਇਹਨਾਂ ਵਚਨਾਂ ਦੇ ਦੁਆਰਾ, ਇਸ ਪ੍ਰਾਰਥਨਾ ਦੇ ਦੁਆਰਾ ਪ੍ਰਭੂ ਜੀ ਬਹੁਤ ਸਾਰੇ ਭੈਣ ਭਾਈ ਆਸ਼ੀਸ਼ ਔਰ ਬਰਕਤ ਨੂੰ ਪਾ ਚੁੱਕੇ ਨੇ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ। ਮੈਂ ਵਿਸ਼ਵਾਸ ਦੇ ਨਾਲ ਪਰਮੇਸ਼ਵਰ ਜੀ ਇਹ ਸਾਰੀ ਹੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗ ਲੈਂਦੀ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।